ਰੰਗ 'ਚ ਭੰਗ ਪਾਉਣ ਵਾਲੇ ਦੋ ਲੀਡਰ ਵੀ ਹੈ, ਇੱਕ MP ਤੇ ਇੱਕ MLA। ਉਹ ਤੇ ਹੁਣ ਸਗੋਂ ਜਦੋਂ ਦੇ ਬਾਹਰ ਆਏ ਆ ਪਾਰਟੀ 'ਚ, ਖਾਸ ਕਰਕੇ MLA ਸ਼ੀਤਲ ਅੰਗੁਰਾਲ ਸਾਹਿਬ, ਉਹ ਬੜਾ ਕੁਝ ਕਹਿ ਰਹੇ। ਰਾਤ ਨੂੰ 1 ਵਜੇ ਲਾਈਵ ਹੋ ਗਏ ਸੀ ਬੀਤੀ ਰਾਤ, ਕਹਿੰਦੇ ਜੀ 24 ਮਹੀਨਿਆਂ 'ਚ ਨਸ਼ਾ ਨਹੀਂ ਖਤਮ ਹੋਇਆ, ਨਸ਼ੇ ਨੇ ਬਰਬਾਦ ਕਰਤੇ, 20 ਸਾਲ ਦਾ ਨੌਜਵਾਨ ਮਾਰਿਆ ਗਿਆ। ਕਹਿੰਦੇ ਸਰਕਾਰ ਨੇ ਬੜਾ ਝੂਠਾ ਪ੍ਰੋਪੇਗੈਂਡਾ ਕੀਤਾ, ਪਰ ਹੁਣ ਅਸੀਂ ਕੱਲੀ ਕੱਲੀ ਗੱਲ ਕਰਾਂਗੇ, ਹਿਸਾਬ ਲਵਾਂਗੇ। ਉਹ ਤੇ ਇੱਥੋਂ ਤੱਕ ਕਹਿ ਰਹੇ ਆ ਗੁੰਡਾ ਰਾਜ ਚੱਲ ਰਿਹਾ। ਹੁਣ ਉਹਨਾਂ ਨੂੰ ਗੁੰਡਾ ਰਾਜ ਨਜ਼ਰ ਆਇਆ, ਉਹਨਾਂ ਨੇ ਇਹ ਵੀ ਗੱਲ ਕਹੀ। ਤੇ ਨਾਲ ਜਿਹੜਾ ਸਿਕਿਉਰਿਟੀ ਦਾ ਮਸਲਾ, ਜਿੱਥੇ ਸਿਕਿਉਰਿਟੀ ਦਾ ਮਸਲਾ ਆਉਂਦਾ ਹੈ ਉੱਥੇ ਫਿਰ ਸੰਜੀਦਾ ਹੋ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਪਿੱਛੇ ਕੀ ਕੀ ਖਮਿਆਜੇ ਕਿਸ ਕਿਸ ਨੇ ਭੁਗਤੇ ਆ ਉਹ ਸਾਰੇ ਜਾਣਦੇ ਆ। ਗ੍ਰਹਿ ਮੰਤਰੀ ਤੱਕ ਉਹਨਾਂ ਨੇ ਪਹੁੰਚ ਕੀਤੀ ਹੈ, MP ਨੇ ਵੀ, MLA ਨੇ।
ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸ਼ੀਤਲ ਅੰਗੁਰਾਲ ਸਾਹਿਬ ਆ, ਜਿਹੜੇ ਹੁਣ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰ ਰਹੇ ਨੇ, ਸਭ ਤੋਂ ਵੱਡੀ ਗੱਲ ਹੈ ਕਿ ਕੀ ਸ਼ੀਤਲ ਅੰਗੁਰਾਲ ਸਾਹਿਬ ਨੇ ਜਿੱਦਣ aam aadmi party ਛੱਡੀ ਆ ਤੇ ਉਸ ਦਿਨ ਦਾ ਨਸ਼ਾ ਸੀ? ਜਦੋਂ ਤੁਸੀਂ 16 ਮਾਰਚ ਨੂੰ ਤੁਹਾਡੀ ਸਰਕਾਰ ਨੇ ਸਹੁੰ ਚੁੱਕੀ ਆ, ਕੀ ਉਦੋਂ ਤੋਂ ਲੈ ਕੇ ਹੁਣ ਤੱਕ ਨਸ਼ਾ ਨਹੀਂ? ਕੀ ਤੁਹਾਡੇ ਹਲਕੇ ਦੇ ਵਿੱਚ ਨਸ਼ਾ ਵਿਕਦਾ? ਕੀ ਤੁਹਾਡੇ ਹਲਕੇ ਦੇ ਵਿੱਚ ਚਿੱਟੇ ਦੇ ਨਾਲ ਕੋਈ ਮਰਿਆ ਹੈਗਾ? ਹੁਣ ਤੁਸੀਂ ਪਾਰਟੀ ਛੱਡ ਕੇ ਤੁਸੀਂ ਐਵੇਂ ਸ਼ੀਤਲ ਅੰਗੁਰਾਲ ਸਾਹਿਬ ਇਵੇਂ ਪੰਜਾਬ ਦੀ ਜਨਤਾ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਕਿ ਮੈਂ ਆਜ਼ਾਦ ਹੋ ਗਿਆ, ਮੈਂ ਹੁਣ ਇੱਕ ਆਜ਼ਾਦ ਪਰਿੰਦਾ, ਮੈਂ ਕੈਦ ਚੋਂ ਆਇਆ, ਮੈਂ ਜੇਲ੍ਹ ਚੋਂ ਆਇਆ। ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਪਾਰਟੀ ਸਰਕਾਰ ਬਣ ਗਈ, ਨਸ਼ਾ ਨਹੀਂ ਖਤਮ ਹੋਇਆ। ਕੀ ਤੁਸੀਂ ਕਦੀ ਇਹ ਮੁੱਦਾ ਵਿਧਾਨ ਸਭਾ 'ਚ ਉਠਾਇਆ ਸੀ? ਕੀ ਤੁਸੀਂ ਪਬਲਿਕ ਪਲੇਟਫਾਰਮ ਤੇ ਉਠਾਇਆ ਸੀ? ਕੀ ਜਦੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਤੁਹਾਡੀ MLA ਦੀ ਮੀਟਿੰਗ ਹੁੰਦੀ ਸੀ ਜੀ, ਉਦੋਂ ਮੁੱਦਾ ਉਠਾਇਆ ਸੀ? ਜਾਂ ਜਦੋਂ ਡਾਕਟਰ ਸੰਦੀਪ ਪਾਠਕ ਜਦੋਂ ਮੀਟਿੰਗ ਕਰਦੇ ਤੁਸੀਂ ਉਦੋਂ ਉਠਾਇਆ ਸੀ? ਕਿ ਜਾਂ ਹੁਣ ਤੁਸੀਂ 4 ਦਿਨ ਪਹਿਲਾਂ ਤੁਹਾਨੂੰ ਲੱਗਾ ਕਿ ਪੰਜਾਬ 'ਚ ਨਸ਼ਾ ਬਹੁਤ ਆ, ਪੰਜਾਬ 'ਚ ਚਿੱਟੇ ਨਾਲ ਲੋਕ ਮਰ ਰਹੇ ਨੇ, ਗੁੰਡਾਗਰਦੀ ਬੜੀ ਆ? ਪਹਿਲਾਂ ਨਹੀਂ ਸੀ। ਮਤਲਬ 16 ਮਾਰਚ ਤੋਂ ਲੈ ਕੇ ਤੇ ਜਿੱਦਣ ਭਰਾ ਨੇ aam aadmi party ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਮੁੜ ਤੋਂ ਪੱਲਾ ਫੜ ਲਿਆ, ਕਿ ਉਦੋਂ ਹੀ ਇਹ ਹੋਈ ਆ? ਇਹ ਹੁਣ ਸਵਾਲ ਉਹੀ ਹੈ ਕਿ ਇਤਬਾਰ ਦਾ ਸਵਾਲ ਹੁੰਦਾ ਨਾ ਕਿ ਇਤਬਾਰ ਕੀਤਾ ਜਾਵੇ ਕਿ ਨਹੀਂ ਕੀਤਾ ਜਾਵੇ। ਇਹ ਤੇ ਆਪਾਂ ਨੂੰ ਵੀ ਪਤਾ ਹੁੰਦਾ ਕਿ ਜਿਹੜਾ ਹਾਰਿਆ ਹੋਇਆ ਬੰਦਾ ਉਹ ਰੋਣ ਲੱਗ ਪੈਂਦਾ ਹੁੰਦਾ, ਜਿਹੜਾ ਪਾਰਟੀ ਛੱਡ ਦਿੰਦਾ ਹੈਗਾ ਉਹ ਕਹਿੰਦਾ ਇਹ ਤਾਂ ਪਾਰਟੀ ਬੜੀ ਮਾੜੀ ਸੀ, ਆਹ ਜਿਹੜੀ ਮੈਂ ਹੁਣ ਜਿਸ ਨਵੀਂ ਪਾਰਟੀ ਜੇ ਤੇ ਪਾਰਟੀ ਹੈ ਇਹਦੀ ਤੇ ਨੀਤੀਆਂ ਬੜੀਆਂ ਚੰਗੀਆਂ, ਇਹਦੀ ਤੇ ਲੋਕਾਂ ਦੀ ਪਾਰਟੀ, ਇਹ ਤੇ ਗਰੰਟੀਆਂ ਬੜੀ ਦਿੰਦੀ ਹੈ।
ਰਵਨੀਤ ਬਿੱਟੂ ਦੇ ਵੀ ਸੁਰ ਬਦਲੇ।
ਬਿਲਕੁਲ। ਹੁਣ ਕਿਵੇਂ ਇੱਕ ਦਿਨ ਦੇ ਵਿੱਚ ਸ਼ੀਤਲ ਅੰਗੁਰਾਲ ਸਾਹਿਬ ਦੇ ਵਾਸਤੇ aam aadmi party ਮਾੜੀ ਕਿਵੇਂ ਹੋਈ ਤੇ ਭਾਰਤੀ ਜਨਤਾ ਪਾਰਟੀ ਕਿਵੇਂ ਚੰਗੀ ਹੋਈ? ਇਹ ਸਵਾਲ ਆ, ਲੋਕੀ ਪੁੱਛਣਗੇ ਉਹਨਾਂ ਨੂੰ ਵੀ, ਸ਼ੀਤਲ ਅੰਗੁਰਾਲ ਸਾਹਿਬ ਨੂੰ ਵੀ ਪੁੱਛਣਗੇ। ਇਹ ਤੇ ਪੁੱਛਦੇ ਲੋਕੀ 5 ਸਾਲਾਂ ਬਾਅਦ ਸਵਾਲ ਪੁੱਛਦੇ ਨੇ। ਹੁਣ ਸਵਾਲ ਇਹ ਆ ਗਿਆ ਕਿ ਸਿਕਿਉਰਿਟੀ ਵਾਲਾ, ਕਿ ਸੈਂਟਰ ਤੋਂ ਜਿਹੜੀ ਸਿਕਿਉਰਿਟੀ ਆ ਉਹ ਮੰਗੀ ਜਾ ਰਹੀ ਹੈਗੀ ਆ। ਹੁਣ ਸਵਾਲ ਹੈ ਕਿ ਤੁਸੀਂ MLA ਹੈ ਹਾਲੇ, ਤੁਸੀਂ ਅਸਤੀਫਾ ਦਿੱਤਾ, ਤੁਹਾਡਾ ਹਾਲੇ ਜਿਹੜਾ ਅਸਤੀਫਾ ਵਾ ਉਹ ਪ੍ਰਵਾਨ ਨਹੀਂ ਕੀਤਾ ਗਿਆ। ਹੁਣ ਕਾਨੂੰਨ ਮੁਤਾਬਕ ਇੱਕ MLA ਨੂੰ ਕਿੰਨੀ ਸਿਕਿਉਰਿਟੀ ਮਿਲਦੀ ਹੈਗੀ ਆ? ਹੁਣ ਸਵਾਲ ਹੈ ਕਿ ਕਾਨੂੰਨ ਮੁਤਾਬਕ ਇੱਕ MLA ਨੂੰ 4 ਤੋਂ 6 ਗਨਮੈਨ ਦਿੱਤੇ ਜਾਂਦੇ ਹੈਗੇ ਨੇ। ਹੁਣ ਸਵਾਲ ਹੈ ਕਿ ਇਹਨਾਂ ਕੋਲ ਕਿੰਨੇ MLA ਸੀ?
ਕਿਉਂਕਿ ਹੁਣ ਤੇ ਤੁਸੀਂ ਪਾਰਟੀ ਦੇ ਪਹਿਲਾਂ MLA ਸੀ, ਹੁਣ ਤੁਸੀਂ ਪਾਰਟੀ ਦੇ ਖਿਲਾਫ ਬੋਲ ਰਹੇ ਹੋ, ਸਰਕਾਰ ਦੇ ਖਿਲਾਫ ਬੋਲ ਰਹੇ ਹੋ। ਹੁਣ ਤੇ ਤੁਹਾਨੂੰ ਸਰਕਾਰ ਨੇ ਕਹਿਣਾ ਕਿ ਇਹ ਪੈਰਾਮੀਟਰ ਆ, ਪੈਰਾਮੀਟਰ ਮੁਤਾਬਕ MLA ਕੋ ਕਿੰਨੇ ਨੇ, ਮੰਤਰੀ ਕੋ ਕਿੰਨੇ ਨੇ, ਐਕਸ MLA ਕੋ ਕਿੰਨੇ ਨੇ, ਐਕਸ ਮੰਤਰੀ ਕੋ ਕਿੰਨੇ ਹੁੰਦੇ ਨੇ, ਮੌਜੂਦਾ CM ਕੋ ਕਿੰਨੇ ਹੁੰਦੇ ਨੇ, ਐਕਸ CM ਕੋ ਹੁੰਦੇ, ਉਹਦੇ ਇੱਕ ਪੈਰਾਮੀਟਰ ਬਣਾਏ ਨੇ। ਪੈਰਾਮੀਟਰ ਤੋਂ ਵੱਧ ਤੁਹਾਨੂੰ ਮਿਲਣੀ ਨਹੀਂ ਹੈ, ਵੱਧ ਮਿਲ ਸਕਦੀ ਹੈ ਜੇ ਤੁਸੀਂ ਸਰਕਾਰ ਦੇ ਗੁਣਗਾਨ ਗਾਉਂਦੇ ਰਹੋਗੇ। ਹੁਣ ਤੇ ਉਨੀ ਮਿਲਣੀ ਜੋ ਬਾਕੀ MLA। ਤੇ ਕੱਲ੍ਹ ਨੂੰ ਅਗਰ ਤੁਹਾਡਾ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਪੀਕਰ ਸਾਹਿਬ, ਤੁਹਾਡਾ ਅਗਰ ਅਸਤੀਫਾ ਮਨਜ਼ੂਰ ਕਰ ਲੈਂਦੇ ਤੇ ਤੁਹਾਡੇ ਕੋਲ ਦੋ ਗਨਮੈਨ ਰਹਿ ਜਾਣੇ। ਹੁਣ BJP ਚਾਹੇ ਤੁਹਾਨੂੰ ਐਕਸ ਕੈਟਾਗਰੀ ਦੇਵੇ, ਚਾਹੇ ਤੁਹਾਨੂੰ ਵਾਈ ਕੈਟਾਗਰੀ ਦੇਵੇ, ਚਾਹੇ ਤੁਹਾਨੂੰ ਜ਼ੈਡ ਕੈਟਾਗਰੀ ਦੇਵੇ ਜਾਂ Z+ ਦੇਵੇ, ਉਹ ਦੇਸ਼ ਦੀ ਸਰਕਾਰ ਨੇ ਦੇਖਣਾ। ਪਰ ਇੱਕ ਚੁਣੇ ਹੋਏ MLA ਵਾਸਤੇ, ਸਾਬਕਾ MLA ਵਾਸਤੇ ਉਹ ਤੇ ਪੰਜਾਬ ਸਰਕਾਰ ਨੇ ਪੈਰਾਮੀਟਰ ਫਿਕਸ ਕੀਤੇ ਨੇ, ਪੰਜਾਬ ਪੁਲਿਸ ਨੇ। ਹੁਣ ਜਿਹਦੀ ਸਰਕਾਰ ਹੋਵੇ, ਹੁਣ ਇਹ ਇੱਕ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਸਾਡੇ ਇੱਕ ਸਟੇਟਸ ਕੀ ਹੈਗਾ ਸਿਕਿਉਰਿਟੀ ਦਾ, ਜੇ ਸਾਡੇ ਕੋਲ ਜੇ 16 ਗਨਮੈਨ ਹੋਣਗੇ ਤੇ ਸਾਡੀ ਸਿਕਿਉਰਿਟੀ ਸਟੇਟਸ ਟੌਰ ਟੱਪਾ, ਬਾਕੀ ਨਹੀਂ ਹੈ।
ਟੌਰ ਟੱਪਾ ਜ਼ਿਆਦਾ ਹੈ।
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਰਾਘਵ ਚੱਢਾ ਸਾਹਿਬ ਆ, ਉਹਨਾਂ ਨੂੰ ਐਡਾ ਵੱਡਾ ਕਿਹੜਾ ਖਤਰਾ ਪੈ ਗਿਆ ਸੀ ਪੰਜਾਬ ਦੇ ਵਿੱਚ ਵੀ ਤੁਸੀਂ 2 ਮਹੀਨੇ ਆਏ ਚੋਣਾਂ ਕਰਵਾਉਣ ਆਏ ਸੀ, ਤੁਸੀਂ Z+ security ਰੱਖ, ਤੁਹਾਨੂੰ ਕਿਹੜੀ ਐਡੀ ਵੱਡੀ ਥ੍ਰੈਟ ਸੀ? ਨਾ ਤੁਹਾਡੇ ਇੱਥੇ ਦਾਦਕੇ, ਨਾ ਨਾਨਕੇ, ਨਾ ਭੂਆ, ਨਾ ਚਾਚੀ, ਨਾ ਮਾਮੀ, ਨਾ ਤਾਈ, ਨਾ ਤੁਹਾਡਾ ਪੰਜਾਬ ਦੇ ਨਾਲ ਨਾ ਕੋਈ ਰੂਹ ਦਾ ਰਿਸ਼ਤਾ, ਨਾ ਪਿਛੋਕੜ ਰਿਸ਼ਤਾ। ਤੁਸੀਂ Z+, ਕਿਉਂਕਿ ਸਾਡੇ ਸਟੇਟਸ ਬਹੁਤ ਵੱਡਾ ਹੈਗਾ ਕਿ 20 ਗਨਮੈਨ ਅੱਗੇ ਚੱਲਣ, 20 ਪਿੱਛੇ ਚੱਲਣ, ਫਿਰ ਇੱਕ ਬੁਲਟ ਪ੍ਰੂਫ ਜੈਕਟ ਹੋਵੇ ਨਾ, ਉਹ ਗੱਡੀ ਹੋਵੇ, ਉਹ ਇੱਕ ਸਟੇਟਸ। ਸਿਰਫ ਇਹ ਨਹੀਂ ਰਾਘਵ ਚੱਢਾ ਨਹੀਂ, ਬਾਕੀ ਵੀ ਕਾਂਗਰਸੀਆਂ ਅਕਾਲੀਆਂ ਦੇ ਵਿੱਚ ਵੀ ਇਹ ਸੀ।
ਉੱਥੋਂ ਦੇ ਇੱਕ MP ਦੀ ਵੀ ਗੱਲ ਕਰ ਰਹੀ ਹੈ, ਸੁਸ਼ੀਲ ਰਿੰਕੂ ਨੇ ਜਿਹੜੇ, ਇੱਕ ਤਾਂ ਕਿਉਂਕਿ ਉਹ MP ਨੇ ਤੇ ਕੇਂਦਰ ਨੇ ਵੀ ਸਿਕਿਉਰਿਟੀ ਕਹਿੰਦੇ ਦਿੱਤੀ ਹੋਈ ਸੀ ਤੇ ਇੱਧਰ ਪੰਜਾਬ ਤੋਂ ਵੀ ਮਿਲੀ ਹੋਈ ਸੀ। ਇੱਕ ਪਾਇਲਟ ਗੱਡੀ ਨਾਲ ਚੱਲਦੀ ਸੀ ਕਹਿੰਦੇ, ਉਹ ਉਹਨਾਂ ਨੇ ਬੁਲਾ ਲਈ ਆ ਵਾਪਸ।
ਨਹੀਂ, ਅਸਲ ਦੇ ਵਿੱਚ ਨਾ ਪਾਇਲਟ ਗੱਡੀ ਜਿਹੜੀ ਹੈਗੀ ਨਾ, ਉਹ ਇਹ ਜਿਹੜਾ MLA ਜਾਂ ਮੰਤਰੀਆਂ ਨੂੰ ਕੀ ਹੈ, ਉਹ ਤੁਹਾਨੂੰ ਪਾਇਲਟ ਗੱਡੀ ਲੈ ਲਓ ਜਾਂ ਇੱਕ ਆਪਣੀ ਕੀ ਬਹੁਤੇ ਕੀ MLA ਕੀ ਕਰਦੇ ਨੇ, ਕਾਨੂੰਨ ਮੁਤਾਬਕ ਹੀ ਆ, ਜਿਪਸੀ ਮਿਲਦੀ ਹੈਗੀ ਆ ਜੀ, ਠੀਕ ਹੈ। ਕਈਆਂ ਨੇ ਜਿਪਸੀ ਨਾਲ ਇੱਕ ਇਨੋਵਾ ਲਈ ਹੋਈ ਆ, ਉਹ ਇੱਕ ਪੈਰਾਮੀਟਰ ਫਿਕਸ ਆ, ਉਹ ਹਰ ਇੱਕ ਨੇ, ਪਰ ਕਈਆਂ ਨੂੰ ਵੱਧ ਵੀ ਮਿਲਦੇ ਕਿਉਂਕਿ ਜਿਹਦੀ ਸਰਕਾਰ ਹੁਣ ਜ਼ਰੂਰੀ ਨਹੀਂ ਹੈ ਕਿ ਸ਼ੀਤਲ ਅੰਗੁਰਾਲ ਜਾਂ ਹੋਰ ਕੋਈ ਵੀ MLA ਹੈਗੇ ਨੇ, ਜਿਹੜਾ ਵੀ ਸਰਕਾਰ ਦਾ MLA, ਕੋਈ ਕਿਸੇ ਵੀ ਸਰਕਾਰ ਦਾ MLA ਹੋਵੇ, ਉਹਨੂੰ ਤੇ ਸਿਕਿਉਰਟੀਆਂ ਇੱਥੇ ਤੇ ਕਾਂਗਰਸ ਵੇਲੇ ਤੇ ਇੰਨਾ ਬੇੜਾ ਗਰਕ ਹੋ ਗਿਆ ਸੀ, ਇੱਕ ਪੰਜਾਬ ਪੁਲਿਸ ਨੇ ਇੱਕ ਇਜ਼ਰਾਈਲ ਤੋਂ ਸਪੈਸ਼ਲ ਜਿਹੜੇ ਬੰਦੇ ਬੁਲਾ ਕੇ ਇੱਕ ਟ੍ਰੇਨਿੰਗ ਦਵਾਈ ਸੀ। ਜਦੋਂ ਬੰਬੇ ਅਟੈਕ ਹੋਇਆ, ਅੱਤਵਾਦੀ ਅਟੈਕ ਹੋਇਆ, ਉਦੋਂ ਮਹਾਰਾਸ਼ਟਰ ਦੇ ਵਿੱਚ ਇੱਕ ਫੋਰਸ 1 ਟੀਮ ਦਾ ਗਠਨ ਕੀਤਾ ਗਿਆ ਸੀ। ਉਸ ਪੈਟਰਨ ਤੇ ਸਾਰੇ ਸੂਬਾ ਸਰਕਾਰਾਂ ਨੇ ਫਿਰ ਉੱਦਾਂ ਦੀ ਫੋਰਸ ਟ੍ਰੇਨ ਕਰ ਲਈ। ਆਪਣੀ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਇਜ਼ਰਾਈਲ ਦੇ ਨਾਲ ਟਾਈਅਪ ਕੀਤਾ, ਇਜ਼ਰਾਈਲ ਤੋਂ ਲਿਆ ਕੇ ਬੰਦੇ ਇੱਥੇ ਟ੍ਰੇਨ ਕੀਤੇ ਗਏ। ਉਹ ਘੱਟੋ ਘੱਟ 100-150 ਕਰੀਬ ਮੁੰਡਾ ਸੀ। ਔਰ ਜਦੋਂ ਅਟੈਕ ਹੋਇਆ ਸੀ ਪਠਾਨਕੋਟ ਦੀਨਾ ਨਗਰ ਪਹਿਲਾਂ, ਉਹ ਮੁੰਡੇ ਉੱਥੇ ਡਿਪਿਊਟ ਕਰਵਾਏ ਗਏ ਸੀ, ਉਹ ਵੀ ਕਾਂਗਰਸ ਸਰਕਾਰ ਵੇਲੇ ਸਿਕਿਉਰਿਟੀ 'ਚ ਲਾ ਲਏ ਸੀ। ਇਹ ਪੰਜਾਬ ਦੇ ਵਿੱਚ ਪੋਲੀਟੀਸ਼ੀਅਨਾਂ ਨੇ ਬੇੜਾ ਗਰਕ ਕੀਤਾ ਹੋਇਆ ਸਿਕਿਉਰਿਟੀ ਦਾ। ਸਿਕਿਉਰਿਟੀ ਦਾ ਇੰਨਾ ਜ਼ਿਆਦਾ ਮਿਸਯੂਜ਼ ਆ, ਉਹ ਚਾਹੇ ਪੋਲੀਟੀਸ਼ਨ ਕਰਨ, ਚਾਹੇ ਸਿਆਸੀ ਕਰਨ, ਚਾਹੇ ਵਪਾਰੀ ਕਰਨ, ਚਾਹੇ ਸਿੰਗਰ ਕਰਨ। ਹੁਣ ਸਿੰਗਰਾਂ ਨੇ ਪੰਜਾਬ ਸਰਕਾਰ ਦੀ ਸਿਕਿਉਰਿਟੀ ਦਾ ਬੇੜਾ ਗਰਕ ਕੀਤਾ। ਆਪ ਠੁਮਕੇ ਮਾਰ ਕੇ ਨੱਚ ਰਹੇ ਹੁੰਦੇ ਨੇ, ਪਿੱਛੇ ਯੂਨੀਫਾਰਮ ਪਾ ਕੇ ਮੋਢਿਆਂ ਤੇ ਦੋ ਸਟਾਰ ਹੁੰਦੇ ਨੇ, ਉਹ ਸਟਾਰ ਥਾਣੇਦਾਰ ਖੜੇ ਹੁੰਦੇ ਨੇ। ਇਹ ਕੀ ਨੌਨਸੈਂਸ ਬਣਾ ਕੇ ਰੱਖੀ ਪੰਜਾਬ ਪੁਲਿਸ? ਇਸ ਕੰਮ ਵਾਸਤੇ ਹੈਗੇ ਕਿ ਨਚਾਰਾਂ ਦੇ ਪਿੱਛੇ ਸਿੰਗਰ ਪੁਲਿਸ ਖੜੀ ਕਰੋਗੇ? ਇਹ ਅੱਧੇ ਸ਼ਿਵ ਸੈਨਾ ਵਾਲੇ ਉਹ ਭਿੰਡਰਾਂ ਵਾਲੇ ਨੂੰ ਗਾਲਾਂ ਕੱਢਣਗੇ, ਫਿਰ ਉਹਨਾਂ ਨੂੰ ਧਮਕੀਆਂ ਆਉਣਗੀਆਂ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ। ਇਹ ਸਾਡੇ ਸਿਕਿਉਰਿਟੀ ਜਿਹੜਾ ਵਾ ਇੱਕ ਰੁਤਬਾ ਬਣ ਚੁੱਕਾ, ਸਟੇਟਸ ਬਣ ਚੁੱਕਾ। ਇਹਦਾ ਤੇ ਇੱਕ ਹੋਣਾ ਚਾਹੀਦਾ, ਇੱਕ ਪੈਰਾਮੀਟਰ ਫਿਕਸ ਹੋਣੇ ਚਾਹੀਦੇ। ਜਿਹੜੇ ਜਾਣ ਕੇ ਪੰਗੇ ਲੈਂਦੇ ਨੇ ਕਿ ਕਿਸੇ ਦੇ ਧਰਮ ਬਾਰੇ ਬੋਲ ਦੋ, ਕਿਸੇ ਦੇ ਉਸ ਸ਼ਖਸੀਅਤ ਬਾਰੇ ਬੋਲ ਦੋ, ਕਿਸੇ ਦੇ ਹਸਤੀ ਬਾਰੇ ਬੋਲ, ਮੈਨੂੰ ਸਿਕਿਉਰਿਟੀ, ਇਹੋ ਜਿਹੇ ਬੰਦਿਆਂ ਨੂੰ ਪਹਿਲਾਂ ਹੀ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟ ਦੇਣਾ ਚਾਹੀਦਾ। ਹੁਣ ਆ ਜਿਹੜਾ ਕਿ ਨਾ ਸਿਕਿਉਰਿਟੀ ਘਟਾਉਣੀ ਜਾਂ ਵਧਾਉਣੀ ਹੈਗੀ ਆ, ਉਹ ਹੁਣ ਉਹਨਾਂ ਨੇ MLAs ਨੇ ਆਪ ਹੀ ਪਾਤਾ ਕਿ ਮੇਰੀ ਸਿਕਿਉਰਿਟੀ ਘਟਾਈ ਗਈ, ਕਿਉਂਕਿ ਜਿਹੜਾ ਖਮਿਆਜਾ ਜਿਹੜਾ ਹੋਇਆ ਅੱਗੇ ਘਾਟਾ ਜਿਹੜਾ ਕਦੀ ਵੀ ਪੂਰਾ ਨਹੀਂ ਹੋ ਸਕਦਾ ਸਿੱਧੂ ਮੂਸੇਵਾਲਾ ਸਾਹਿਬ ਦਾ। ਸਿਕਿਉਰਿਟੀ ਉਦੋਂ ਵੀ ਘਟਾਈ, ਕਾਂਗਰਸੀਆਂ ਵੇਲੇ ਵੀ ਘਟਾਈ ਜਾਂਦੀ ਸੀ, ਵਧਾਈ ਜਾਂਦੀ ਸੀ, ਅਕਾਲੀਆਂ ਵੇਲੇ ਵੀ ਵਧਾਈ ਜਾਂਦੀ ਸੀ, ਘਟਾਈ ਜਾਂਦੀ ਸੀ, ਲੇਕਿਨ ਖਬਰਾਂ ਜਿਹੜੀਆਂ ਨੇ ਉਹ ਟਵੀਟ ਕਰਕੇ ਨਹੀਂ ਸੀ ਦੱਸੇ ਜਾਂਦੇ ਹੈਗੇ, ਜਾਂ ਸਰਕਾਰ ਦੇ ਜਿਹੜੇ ਹੁੰਦੇ ਭਾਈਵਾਲ ਉਹ ਦੱਸਦੇ ਨਹੀਂ। ਉਹ ਅੱਗੇ ਹਿੱਟ ਲਿਸਟ ਤੇ ਸੀ ਸਿੱਧੂ ਮੂਸੇਵਾਲਾ। ਉਹ ਜਦੋਂ ਟਵੀਟ ਹੋਏ, ਬ੍ਰੇਕਿੰਗ ਖਬਰ ਚੱਲੀ ਹੈਗੀ ਆ, ਉਹ ਅਲਰਟ ਹੋ ਗਏ, ਉਹ ਨੁਕਸਾਨ ਹੋ ਗਿਆ ਉਹਦਾ। ਸ਼ਾਇਦ ਸਰਕਾਰ ਨੂੰ ਵੀ ਦੁੱਖ ਹੋਵੇ ਜਾਂ ਸਰਕਾਰ ਦੇ ਜਿਹੜੇ ਹਿੱਸੇਦਾਰ ਲੋਕ ਨੇ ਉਹਨਾਂ ਨੂੰ ਵੀ ਦੁੱਖ ਹੋਵੇ। ਕੋਰਟ 'ਚ ਵੀ ਕੇਸ ਗਏ ਨੇ, ਉਹ ਚੱਲਦੇ ਰਹਿਣਗੇ। ਕੱਲ੍ਹ ਨੂੰ ਕੋਈ ਸਰਕਾਰ ਆ ਗਈ, ਦੁਬਾਰਾ ਰੀ ਓਪਨ ਵੀ ਹੋ ਸਕਦੇ। ਪਰ ਮੈਨੂੰ ਲੱਗਦਾ ਕਿ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਸਰਕਾਰਾਂ ਨੂੰ ਜਿਹੜਾ ਵਾ ਹਲਕੇ 'ਚ ਨਹੀਂ ਲੈਣਾ ਚਾਹੀਦਾ, ਕਿਉਂਕਿ ਅਸੀਂ ਪਹਿਲਾਂ ਖਮਿਆਜੇ ਭੁਗਤੇ ਹੈਗੇ ਨੇ। ਬੰਦਾ ਗਲਤੀਆਂ ਤੋਂ ਸਿੱਖਦਾ ਹੁੰਦਾ, ਪਿਛਲਾ ਜਿਹੜਾ ਇਤਿਹਾਸ ਹੁੰਦਾ ਉਹਨੂੰ ਲੈ ਕੇ ਅਸੀਂ ਅੱਗੇ ਵੱਧਦੇ ਹੈਗੇ ਆ ਤੇ ਗਲਤੀਆਂ ਤੋਂ ਸਿੱਖ ਕੇ ਅਸੀਂ ਅੱਗੇ ਵੱਧਦੇ। ਤੇ ਜੇ ਫਿਰ ਅਸੀਂ ਗਲਤੀਆਂ ਤੋਂ ਨਹੀਂ ਸਿੱਖਾਂਗੇ, ਫਿਰ ਨੁਕਸਾਨ ਹੋ ਗਿਆ। ਤੇ ਅਜਿਹੀ ਸਥਿਤੀ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ ਕਿ ਉਹਨੇ ਸਾਡੀ ਪਾਰਟੀ ਛੱਡਤੀ ਹੈਗੀ ਆ, ਚਲੋ ਸਿਕਿਉਰਿਟੀ ਵਧਾ ਦਿਓ ਜਾਂ ਘਟਾ ਦਿਓ। ਮੈਨੂੰ ਲੱਗਦਾ ਸਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਪਹਿਲੋਂ ਲੈ ਕੇ ਦਿਲ ਵੱਡੇ ਰੱਖਣੇ ਚਾਹੀਦੇ ਹੈਗੇ ਨੇ। ਔਰ ਦੂਜੀ ਗੱਲ ਹੈ ਕਿ ਜਾਂ ਫਿਰ ਇਹੋ ਜਿਹੇ ਲੋਕਾਂ ਨੂੰ ਸ਼ਾਮਲ ਕਰਨ ਵੇਲੇ ਪਹਿਲਾਂ ਸੋਚਣਾ ਚਾਹੀਦਾ ਹੈ। ਹੁਣ ਇਹ ਹੈ ਕਿ ਇਸ ਟਾਈਮ ਜਿਹੜੇ ਦੋ, ਇੱਕ MLA ਸਾਹਿਬ, ਇੱਕ MP ਸਾਹਿਬ, ਉਹਨਾਂ ਨੂੰ ਜਿਹੜੀ ਆ ਖਾਸ ਕਰਕੇ ਅੰਗੁਰਾਲ ਸਾਹਿਬ ਨੂੰ ਹੁਣ ਪਾਰਟੀ ਚੰਗੀ ਨਹੀਂ ਲੱਗਦੀ, ਔਰ ਜਿਹੜੇ ਆਪਣੇ ਦੂਜੇ MP ਸਾਹਿਬ ਨੇ ਉਹ ਲੜਦੇ ਨੇ 17 ਤੋਂ ਲੈ ਕੇ 22 ਤੱਕ ਕਾਂਗਰਸ ਦੇ ਸਿਪਾਹੀ, ਫਿਰ 22 ਤੋਂ ਲੈ ਕੇ 23 ਚ ਉਹ ਬਾਈ ਇਲੈਕਸ਼ਨ ਹੋ ਜਾਂਦੇ, ਫਿਰ aam aadmi party ਦੇ ਸਿਪਾਹੀ ਬਣ ਜਾਂਦੇ ਨੇ ਤੇ 4 ਦਿਨ ਤੋਂ BJP ਦੇ ਸਿਪਾਹੀ ਬਣ ਗਏ ਨੇ। ਇਹ ਹੁਣ ਇਹ ਪਾਰਟੀਆਂ ਨੂੰ ਵੀ ਤਾਂ ਸੋਚਣਾ ਚਾਹੀਦਾ ਨਾ ਕਿ ਲੈਣਾ ਕਿ ਨਹੀਂ ਲੈਣਾ ਹੈਗਾ। ਪਰ ਆ ਅਗਰ ਹੁਣ ਪਿੱਛੇ ਜੇ ਖਬਰ ਵੀ ਛਪੀ ਹੈਗੀ ਆ ਕਿ ਇੱਕ ਬਾਹਰਲਾ ਕੋਈ ਆ ਐਂਟੀ ਸੋਸ਼ਲ ਬੰਦਾ, ਉਹਦਾ ਦੀ ਡਰੱਗ ਤਸਕਰੀ ਦੇ ਵਿੱਚ ਨਾਮ ਆ। ਉਹਦੇ ਨਾਲ ਜੀ ਕਿਸੇ ਜਲੰਧਰ ਦੇ MLA ਦੀ ਫੋਟੋਆਂ ਵਾਇਰਲ ਹੋ ਗਿਆ। ਉਹ MLA ਵੀ ਕਹਿੰਦਾ ਹੈਗਾ ਕਿ ਇਹਦੇ ਨਾਲ ਤੇ ਇਸ ਬੰਦੇ ਦੀਆਂ ਤੇ ਮੈਨੂੰ ਮੰਤਰੀਆਂ ਦੇ ਨਾਲ ਵੀ ਹੈਗੀਆਂ, ਕਿਉਂਕਿ ਫੋਟੋ ਖਿਚਾਉਣਾ ਤੇ ਕੋਈ ਜੁਰਮ ਨਹੀਂ। ਉਹ ਤੁਹਾਨੂੰ ਬਾਅਦ ਚ ਪਤਾ ਲੱਗਦਾ ਕਿ ਜਿਹੜਾ ਮੇਰੇ ਨਾਲ ਫੋਟੋ ਖਿਚਾ ਗਿਆ ਉਹ ਬੰਦਾ ਕੀ ਸੀ।
ਪਰ ਪਤਾ ਇਹ ਵੀ ਲੱਗਿਆ ਕਿ ਉਹ ਬੰਦਾ ਵੀ ਬਾਹਰੋਂ ਬੋਲ ਰਿਹਾ, ਕਹਿੰਦੇ ਕਿ ਪੁਲਿਸ ਵਾਲਿਆਂ ਨੇ ਕਿਵੇਂ ਝੂਠੀ ਕਹਾਣੀ ਘੜ ਕੇ ਮੈਨੂੰ ਫਸਾਇਆ ਇਸ ਕੇਸ 'ਚ।
ਨਹੀਂ, ਉਹ ਸਾਰਾ ਸਵਾਲ ਹੈ ਨਾ ਇਸ ਮਸਲੇ ਦੇ ਵਿੱਚ। ਹੁਣ ਪਰਤਾਂ ਖੁੱਲਣਗੀਆਂ, ਕਿਉਂਕਿ ਸਰਕਾਰ ਕੋਈ ਵੀ ਹੋਵੇ ਉਹ ਬਰਦਾਸ਼ਤ ਨਹੀਂ ਕਰਦੀ ਕਿ ਸਾਨੂੰ ਕਿਵੇਂ ਛੱਡ ਕੇ ਕੋਈ ਚੱਲ ਗਿਆ ਹੈਗਾ, ਕਿਉਂਕਿ ਸਰਕਾਰ ਤਾਂ ਕਹਿੰਦੀ ਹੈ ਕਿ ਜਾਂ ਮਾਈਵੇ ਜਾਂ ਹਾਈਵੇ। ਹੁਣ ਜਦੋਂ ਮਾਈਵੇ ਦਾ ਇਸ ਟਾਈਮ ਦੇਸ਼ ਦੇ ਅੰਦਰ ਰੁਝਾਨ ਚੱਲ ਰਿਹਾ ਹੈਗਾ ਕਿ ਕਾਂਗਰਸੀ ਭੱਜ ਭੱਜ ਕੇ BJP 'ਚ ਜਾ ਰਹੇ ਨੇ, aam aadmi party ਵਾਲੇ ਭੱਜ ਭੱਜ ਕੇ BJP 'ਚ ਜਾ ਰਹੇ, ਤੇ ਪੰਜਾਬ ਦੇ ਵਿੱਚ aam aadmi party 'ਚ ਵੀ ਸ਼ਾਮਲ ਹੋ ਰਹੇ ਨੇ, ਚਾਹੇ ਉਹ ਗੁਰਪ੍ਰੀਤ ਸਿੰਘ ਜੀਪੀ ਸ਼ਾਮਲ ਹੋ ਗਏ, ਚਾਹੇ ਉਹ ਡਾਕਟਰ ਰਾਜਕੁਮਾਰ ਚੱਬੇਵਾਲ, ਵੀ ਜਾਂ ਤੇ ਸਾਡੇ ਗੱਲ ਆਪਣੇ ਗਲ 'ਚ ਸਾਡਾ ਪਰਨਾ ਪਵਾ ਲਓ, ਨਹੀਂ ਤੇ ਫਿਰ ਕੋਰਟ ਕਚਹਿਰੀਆਂ ਵਾਲਾ ਮਸਲਾ ਤੇ ਉੱਠ ਹੀ ਖਲੋ। ਜਿਵੇਂ ਹੁਣ ਸ਼ੀਤਲ ਅੰਗੁਰਾਲ ਦੇ ਇੱਕ ਖਬਰਾਂ ਛਪੀਆਂ ਨੇ ਕਿ ਉਹਦੀ ਇੱਕ ਫੋਟੋ ਵਾਇਰਲ ਕੀਤੀ ਗਈ ਹੈ। ਇਹ ਸਾਰੇ ਸਰਕਾਰ ਦੇ ਢੰਗ ਤਰੀਕੇ ਹੈਗੇ ਨੇ। ਇਹ ਕੋਈ ਦੇਸ਼ ਦੀ ਸਿਆਸਤ ਹੈ ਹੀ ਇਦਾਂ ਦੀ ਹੈਗੀ ਹੈ ਕਿ ਜੇ ਬੰਦਾ ਛੱਡ ਕੇ ਜਾ ਰਿਹਾ ਉਹਦੀ ਧੌਣ ਮਰੋੜ ਦਿਓ।